ਅਨਾਜ ਮੰਡੀ ਗੁਰਾਇਆ ਵਿਖੇ NRIs ਵੀਰਾਂ ਅਤੇ ਗੁਰਾਇਆ ਪੱਤਰਕਾਰ ਐਸੋਸੀਏਸ਼ਨ, ਪੰਜਾਬ ਪੁਲਿਸ ਅਤੇ IAMT immigration ਦੇ ਸਹਿਯੋਗ ਨਾਲ ਇੱਕ ਦਿਨਾਂ ਕ੍ਰਿਕਟ ਟੂਰਨਾਮੈਂਟ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਖਿਡਾਰੀਆਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਟੂਰਨਾਮੈਂਟ ਦਾ ਆਗਾਜ਼ SHO ਗੁਰਾਇਆ ਸਰਦਾਰ ਸੁਖਦੇਵ ਸਿੰਘ ਨੇ ਰਿਬਨ ਕੱਟ ਕੇ ਕੀਤਾ। ਟੂਰਨਾਮੈਂਟ ਦੌਰਾਨ 12 ਟੀਮਾਂ ਦੇ ਖਿਡਾਰੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਫਾਈਨਲ ਦਾ ਮੁਕਾਬਲਾ ਨੂਰਪੁਰ ਬੇਟ ਅਤੇ ਦਨੌਦਾ ਹਰਿਆਣਾ ਦੀ ਟੀਮ ਦਾ ਵੇਖਣ ਨੂੰ ਮਿਲਿਆ, ਜਿਸ ਵਿੱਚ ਹਰਿਆਣਾ ਦੀ ਟੀਮ ਜੇਤੂ ਰਹੀ। ਟੂਰਨਾਮੈਂਟ ਦੌਰਾਨ ਜੇਤੂ ਟੀਮ ਨੂੰ 51,000 ਰੁਪਏ ਅਤੇ ਕੱਪ, ਜਦਕਿ ਉਪ ਵਿਜੇਤਾ ਟੀਮ ਨੂੰ 31,000 ਰੁਪਏ ਦੀ ਰਾਸ਼ੀ ਅਤੇ ਕੱਪ ਦੇ ਕੇ ਸਨਮਾਨਿਤ ਕੀਤਾ ਗਿਆ। ਇਨਾਮਾਂ ਦੀ ਵੰਡ ਕਰਨ ਉਚੇਚੇ ਤੌਰ ਤੇ ਪਹੁੰਚੇ SPD ਸਰਦਾਰ ਸਰਬਜੀਤ ਸਿੰਘ ਰਾਏ ਨੇ ਟੂਰਨਾਮੈਂਟ ਵਿੱਚ ਸਹਿਯੋਗ ਦੇਣ ਵਾਲੇ ਸਹਿਯੋਗੀਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਜਿਹੇ ਟੂਰਨਾਮੈਂਟ ਕਰਵਾਉਂਦੇ ਰਹਿਣਾ ਚਾਹੀਦਾ ਹੈ।
ਗੁਰਾਇਆ ਪੱਤਰਕਾਰ ਐਸੋਸੀਏਸ਼ਨ ਅਤੇ NRI ਵੀਰਾਂ ਵੱਲੋਂ ਜੋ ਅੱਜ ਦਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ, ਇਹ ਇਹਨਾਂ ਦਾ ਬਹੁਤ ਵਧੀਆ ਕਦਮ ਹੈ। ਔਰ ਪੰਜਾਬ ਪੁਲਿਸ ਜਿਹੜੀ ਆ, ਉਹ ਹਮੇਸ਼ਾ ਹੀ ਜਿਹੜਾ ਇਸ ਚੀਜ਼ ਨੂੰ ਸਰਾਹੁੰਦੀ ਹੈ ਔਰ ਉਹਨਾਂ ਦਾ ਇੱਕੋ ਹੀ ਮੋਟਿਵ ਹੈ, Yes to sports, no to drugs। ਇਹਦੇ ਤਹਿਤ ਮਾਨਯੋਗ DGP ਸਾਹਿਬ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਪੁਲਿਸ ਨੂੰ ਦਿੱਤੇ ਗਏ ਨੇ, ਉਹਦੇ ਤਹਿਤ ਇਹ ਜਿਹੜਾ ਉਪਰਾਲਾ ਆ, ਅਸੀਂ ਕੋਨੇ-ਕੋਨੇ ਤੇ ਜਾ ਕੇ ਪਿੰਡਾਂ ਵਿੱਚ ਔਰ ਸ਼ਹਿਰਾਂ ਦੇ ਵਿੱਚ ਇਹਨੂੰ ਪ੍ਰਫੁੱਲਤ ਕਰਨ ਜਾ ਰਹੇ ਹਾਂ, ਤਾਂ ਜੋ ਸਾਡਾ ਜਿਹੜਾ ਯੂਥ ਹੈਗਾ ਉਹ ਨਸ਼ਿਆਂ ਤੋਂ ਮੁਕਤ ਹੋ ਸਕੇ, ਨਸ਼ਿਆਂ ਤੋਂ ਦੂਰ ਰਹਿ ਸਕੇ। ਇਹ ਪੱਤਰਕਾਰ ਐਸੋਸੀਏਸ਼ਨ, ਮਨੀਸ਼ ਬਾਵਾ ਜੀ ਖਾਸ ਤੌਰ ਤੇ, ਔਰ ਜਿਹੜੇ NRI ਭਰਾ ਸਾਡੇ ਬਾਹਰੋਂ ਆਏ ਨੇ, ਸ਼ੋਕਰਾਂ ਤੋਂ ਨੇ, ਕੁਝ ਧੁਲੇਤੇ ਤੋਂ ਨੇ, ਮਨਸੂਰਪੁਰ ਤੋਂ ਨੇ, ਇਹ ਇਹਨਾਂ ਦਾ ਬਹੁਤ ਅੱਛਾ ਕਦਮ ਹੈ ਕਿ ਯੂਥ ਨੂੰ ਇਹ ਇੱਕ ਸੇਧ ਦੇ ਰਹੇ ਨੇ, ਕਿਉਂਕਿ ਜਿਹੜਾ ਰਿਸ਼ਟ ਪੁਸ਼ਟ ਸਰੀਰ ਹੈ, ਉਹਦੇ ਵਿੱਚ ਹੀ ਇੱਕ ਚੰਗੀ ਚੰਗੀ ਸੋਚ ਜਿਹੜੀ ਹੈ ਉਹ ਵਸਦੀ ਹੈ। ਚੰਗੀ ਸੋਚ ਨੂੰ ਲੈ ਕੇ ਇਹ NRI ਵੀਰ ਜਿਹੜੇ ਆ ਅੱਗੇ ਚੱਲੇ ਨੇ ਔਰ ਯੂਥ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਨੇ, ਤਾਂ ਹੀ ਇਹਨਾਂ ਦੇ ਜੋ ਮਨ ਵਿੱਚ ਹੈ ਜਾਂ ਦਿਲ ਵਿੱਚ ਹੈ, ਉਹ ਯੂਥ ਦੇ ਪ੍ਰਤੀ ਇੱਕ ਦਰਦ ਹੈ ਔਰ ਉਹਨਾਂ ਨੂੰ ਇੱਕ ਨਵੀਂ ਸਿਹਤ, ਅੱਛੀ ਸੇਧ ਦੇਣ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਉਹ ਪੱਤਰਕਾਰ ਐਸੋਸੀਏਸ਼ਨ ਅਤੇ NRI ਵੀਰ ਸਾਡੇ ਕਰ ਰਹੇ ਨੇ। ਉਹ ਰੀਅਲੀ ਵਧਾਈ ਦੇ ਪਾਤਰ ਨੇ। ਔਰ
ਗੁਰਾਇਆ ਵਿਖੇ ਜੋ ਕ੍ਰਿਕਟ ਦਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਿਸ਼ੇਸ਼ ਯੋਗਦਾਨ ਸ਼੍ਰੀ ਮਨੀਸ਼ ਜੀ ਅਤੇ ਹੋਰ ਮੇਰੇ ਨਾਲ ਖੜੇ ਨੇ ਪੀਤਾ ਸ਼ੋਕਰ, ਗੁਰਦੀਪ, ਕਰਨ ਕੈਨੇਡਾ, ਜਸਕਰਨ, ਸੌਰੀ, ਜਸਕਰਨ ਸਿੰਘ ਕੈਨੇਡਾ ਤੋਂ, ਯੂਕੇ ਐਂਡ ਕੈਨੇਡਾ ਦੇ ਸਾਰੇ NRI ਭਰਾਵਾਂ ਦੀ ਜਿਹੜੀ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ, ਜਿਸ ਨੂੰ ਅਸੀਂ ਬਹੁਤ ਸਲੂਟ ਕਰਦੇ ਹਾਂ। ਔਰ ਅੱਜ ਪੁਲਿਸ ਡਿਪਾਰਟਮੈਂਟ ਵੱਲੋਂ ਮਾਨਯੋਗ ਸਰਦਾਰ ਸਾਡੇ SSP ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ, SP headquarter ਸਾਹਿਬ ਅਤੇ DSP ਸਾਹਿਬ ਸਰਵਨਜੀਤ ਸਿੰਘ ਜੀ, ਜੋ ਇੱਕ ਸਪੋਰਟਸਮੈਨ ਫੀਲਡ ਵਿੱਚੋਂ ਸਾਡੇ ਡਿਪਾਰਟਮੈਂਟ ਵਿੱਚ ਆਏ ਨੇ, ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਔਰ ਮੈਂ ਜੋ ਟੀਮਾਂ ਸਾਡੇ ਦਰਮਿਆਨ ਕ੍ਰਿਕਟ ਦਾ ਟੂਰਨਾਮੈਂਟ ਸ਼ੁਰੂਆਤ ਹੋਈ ਆ, ਇਹਨਾਂ ਨੂੰ ਇੱਥੇ ਗੁਰਾਇਆ ਆਉਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਕਾਮਨਾ ਕਰਦਾ ਕਿ ਇਹ ਟੀਮਾਂ ਆਪਣੇ ਜੌਹਰ ਦਾ ਦਿਖਾਉਣ ਔਰ ਪਿਆਰ ਭਾਵਨਾ ਨਾਲ ਮੈਚ ਨੂੰ ਖੇਡਣ।